ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸ਼ਰਧਾਂਜਲੀ ਸਮਾਰੋਹ ਵਿੱਚ ਪੁੱਜੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ, ਆਗੂਆਂ ਅਤੇ ਹਲਕਾ ਨਿਵਾਸੀਆਂ ਦਾ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਕੀਤਾ ਧੰਨਵਾਦ। ਤਰਨ ਤਾਰਨ ਤੋਂ ਚੀਫ ਬਿਊਰੋ ਪਰਸ਼ੋਤਮ ਸ਼ਰਮਾ।
ਆਪਕਾ ਜਿਹੜਾ ਸਮਾਗਮ ਚੱਲ ਰਿਹਾ, ਕਿਹੜੇ ਕਿਹੜੇ ਆਪਣੇ
ਹਾਂਜੀ, ਮੈਂ ਜਸਕਰਨ ਸਿੰਘ, ਵਾਰਡ ਨੰਬਰ ਚਾਰ, ਕੌਂਸਲਰ ਤਰਨਤਾਰਨ ਤੋਂ। ਅੱਜ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਿਆ ਸੀ, ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਰੋਹ ਆ। ਅੰਤਮ ਅਰਦਾਸ ਤੋਂ ਬਾਅਦ ਭੋਗ ਪੈ ਚੁੱਕਾ ਵਾ। ਹੁਣ ਪੈਲਸ ਦੇ ਵਿੱਚ ਕੀਰਤਨ ਦਰਬਾਰ ਹੋਣਾ, ਉੱਥੇ ਬੜੀਆਂ ਮੁੱਖ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆ ਰਹੀਆਂ ਵਾ। ਸੀਐਮ ਭਗਵੰਤ ਸਿੰਘ ਮਾਨ, ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਕਨਵੀਨਰ ਨੇ, ਉਹ ਵੀ ਆ ਰਹੇ ਨੇ। ਉਹਨਾਂ ਦੇ ਨਾਲ ਮੰਤਰੀ ਗਣ, ਸਾਰਾ ਐਮਐਲਏ ਸਾਹਿਬਾਨ, ਹਲਕੇ ਦੇ ਕੋਆਰਡੀਨੇਟਰ, ਜਿੰਨੇ ਵੀ ਅ, ਪਤਵੰਤੇ ਸੱਜਣ ਪਹੁੰਚ ਰਹੇ ਆ, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ। ਅਸੀਂ ਇਹੀ ਕਹਿੰਦੇ ਆ ਵੀ ਇਹੋ ਜਿਹੀਆਂ ਸ਼ਖਸੀਅਤਾਂ 'ਚ ਤੁਰ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਉਹਨਾਂ ਦੇ ਅੱਜ ਸਾਰੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਜਿੰਨੇ ਵੀ ਆਉਣੇ ਆ, ਉਹਨਾਂ ਨੂੰ ਇੱਥੇ ਜੀ ਆਇਆਂ।
ਅੱਜ ਭਾਰੀ ਬਰਸਾਤ ਹੋਈ ਹੈ, ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ?
ਵੇਖੋ ਜੀ, ਆ ਤੁਸੀਂ ਵੇਖ ਹੀ ਰਹੇ ਜੇ ਕੈਮਰਾਮੈਨ, ਜੇ ਤੁਸੀਂ ਸਾਰੇ ਕੈਮਰਾ ਘੁਮਾ ਕੇ ਦਿਖਾ ਹੀ ਦੇਣਾ, ਬੜੀ ਵੱਡੀ ਤਾਦਾਦ ਦੇ ਵਿੱਚ ਉਹ ਹਜ਼ਾਰਾਂ ਦੇ ਲ- ਇਕੱਠ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਆ ਉਹਨਾਂ ਦੇ ਅੰਤਮ ਸ਼ਰਧਾਂਜਲੀ ਸਮਾਰੋਹ ਦੇ ਵਿੱਚ।
ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਬਹੁਤ ਸਤਿਕਾਰਤ ਸਾਥੀ ਸਨ ਔਰ ਹਲਕਾ ਤਰਨਤਾਰਨ ਤੋਂ ਐਮਐਲਏ ਸਨ ਔਰ ਉਹ ਬੜੇ ਲੋਕ ਸੇਵਾ ਨੂੰ ਪ੍ਰਣਾਈ ਹੋਈ ਸ਼ਖਸੀਅਤ ਸੀ। ਸੰਘਰਸ਼ ਦੇ ਦੌਰਾਨ ਸਾਡਾ ਬੜਾ ਸਾਥ ਦਿੱਤਾ। ਉਸ ਤੋਂ ਬਾਅਦ ਵੀ ਮੇਰੇ ਨਾਲ ਹਮੇਸ਼ਾ ਟੱਚ 'ਚ ਰਹਿੰਦੇ ਸੀ ਔਰ ਜਦੋਂ ਇੱਥੇ ਨਕਲੀ ਸ਼ਰਾਬ ਵਾਲਾ ਇਸ਼ੂ ਆਇਆ ਸੀ, ਅੱਗੇ ਹੋ ਕੇ ਉਹਨਾਂ ਨੇ ਉਸ ਧਰਨੇ ਦੇ ਵਿੱਚ, ਉਸ ਪ੍ਰੋਟੈਸਟ ਦੇ ਵਿੱਚ ਜਦੋਂ ਇਨਸਾਫ ਲੈਣ ਵਾਸਤੇ ਸੀ ਲੜਾਈ ਲੜੀ ਤਾਂ ਉਹਨਾਂ ਨੇ ਸਾਥ ਦਿੱਤਾ। ਸੋ ਉਹਨਾਂ ਦੇ ਸਾਥ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਬੜਾ ਵੱਡਾ ਘਾਟਾ ਮੈਨੂੰ ਨਿੱਜੀ ਤੌਰ ਤੇ ਘਾਟਾ ਹੈ, ਪੰਜਾਬ ਨੂੰ ਤਾਂ ਘਾਟਾ ਹੈ।
ਅੱਜ ਦਾ ਦਿਨ ਜਿਹੜਾ ਬੜਾ ਦੁੱਖ ਦੀ ਘੜੀ ਵਾਲਾ ਦਿਨ ਆ ਤੇ ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਤਰਨਤਾਰਨ ਵਿਧਾਨ ਸਭਾ ਤੋਂ ਐਮਐਲਏ ਸਨ, ਤੇ ਉਹ ਸਾਨੂੰ ਆਪਣੀ ਜਿਹੜੀ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਸਾਨੂੰ ਸਦੀਵੀ ਵਿਛੋੜਾ ਦੇ ਗਏ ਤੇ ਸਾਨੂੰ ਸਾਰਿਆਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਵਾ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਖਾਲਸਾ।